ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਆਪਾਂ ਤੁਹਾਨੂੰ ਇਸ ਰਸਾਲੇ ਤੋਂ ਇੱਕ ਰਚਨਾ ਸੁਣਾਉਣੇ ਆ, ਲੇਖ ਰਣਵੀਰ ਰਾਣਾ ਦੀ ਲਿਖੀ ਹੋਈ। ਬਹੁਤ ਵਧੀਆ ਰਾਈਟਰ ਹੈ ਰਣਵੀਰ ਰਾਣਾ ਅਤੇ ਰਚਨਾ ਵੀ ਇਹਨਾਂ ਦੀ ਬਹੁਤ ਵਧੀਆ। ਮੈਂ ਪੜ੍ਹੀ ਹੈ, ਮੈਂ ਸੋਚਿਆ ਵੀ ਦੋਸਤਾਂ ਨਾਲ ਸ਼ੇਅਰ ਕਰ ਲਈਏ। ਲਿਖਿਆ, ਸੋਚ ਉਡਾਰੀ ਅੰਦਰ ਜੇ ਅੰਬਰ ਨਹੀਂ। ਮਤਲਬ ਇਹ ਹੈ ਵੀ ਜੇ ਤੁਹਾਡੀ ਸੋਚ ਦੇ ਅੰਦਰ ਅੰਬਰਾਂ ਤੱਕ ਉਡਾਰੀ ਲਾਉਣ ਲਾਉਣ ਦੀ ਸੋਚ ਨਹੀਂ ਤੁਹਾਡੀ, ਤਾਂ ਫਿਰ ਤੁਸੀਂ ਕੁਛ ਵੀ ਨਹੀਂ ਕਰ ਸਕਦੇ, ਹੈ ਨਾ। ਜਿਹੜੀਆਂ ਤੁਸੀਂ ਆਪਾਂ ਸੋਚਦੇ ਹਾਂ ਵੀ ਆਪਾਂ ਵੱਡੀਆਂ ਉਡਾਰੀਆਂ ਭਰੀਏ, ਵੱਡੀਆਂ ਪਲਾਂਘਾਂ ਪਲਾਂਘਾਂ ਵੱਟੀਏ, ਜ਼ਿਆਦਾ ਮਤਲਬ ਵੀ ਕੁਛ ਕਰਨ ਦੀ ਸੋਚ ਹੁੰਦੀ ਹੈ, ਤਾਂ ਉਹ ਹੁੰਦਾ ਵੀ ਸੋਚ ਉਡਾਰੀ ਅੰਦਰ ਜੇ ਅੰਬਰ ਨਹੀਂ, ਫਿਰ ਵੀ ਕੁਛ ਨਹੀਂ ਕਰ ਸਕਦੇ। ਪਹਿਲਾਂ ਅੰਬਰ ਨੂੰ ਆਪਣੀ ਸੋਚ ਦੇ ਅੰਦਰ ਲੈ ਕੇ ਆਓ ਵੀ ਅਸੀਂ ਅੰਬਰ ਤੱਕ ਉਡਾਰੀਆਂ ਲਾਉਣੀਆਂ ਨੇ। ਤਾਂ ਇਹ ਮਤਲਬ ਵੀ ਇਸ ਲੇਖ ਦਾ ਸਿਰਲੇਖ। ਪਰ ਆਪਾਂ ਹੁਣ ਅੱਗੇ ਚੱਲਦੇ ਹਾਂ ਵੀ ਅੱਗੇ ਇਹਨਾਂ ਨੇ ਲਿਖਿਆ, ਤੇਰੇ ਜ਼ਿਹਨ 'ਚ ਹਰ ਪਲ ਜੇ ਅਰਦਾਸ ਰਹੇਗੀ। ਵੈਸੇ ਅਰਦਾਸ ਕਰਨੀ ਕੋਈ ਮਾੜੀ ਗੱਲ ਨਹੀਂ ਹੈ, ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ ਅਰਦਾਸ ਕਰਨੀ ਜ਼ਰੂਰ ਜ਼ਰੂਰੀ ਹੁੰਦੀ ਹੈ, ਪਰ ਹਰ ਕੰਮ ਵਾਸਤੇ। ਇਹ ਨਹੀਂ ਹੋਵੇ ਵੀ ਆਪਾਂ ਅਰਦਾਸ ਕਰ ਲਓ, ਵਾਹਿਗੁਰੂ ਸੱਚੇ ਪਾਤਸ਼ਾਹ ਆਪੇ ਸਾਰਾ ਕੰਮ ਕਰ ਦੂ। ਨਹੀਂ, ਬੰਦੇ ਨੂੰ ਖੁਦ ਨੂੰ ਕੁਛ ਕਰ ਖੁਦ ਨੂੰ ਕਰਨਾ ਪੈਂਦਾ, ਫਿਰ ਪਰਮਾਤਮਾ ਉਸ 'ਤੇ ਸਾਥ ਦਿੰਦਾ। ਕਹਿੰਦਾ ਵੀ ਤੇਰੇ ਜ਼ਿਹਨ ਵਿੱਚ ਹਰ ਪਲ ਅਰਦਾਸ ਰਹੇਗੀ, ਹਰ ਮੁਸ਼ਕਲ ਹੀ ਤੇਰੀ ਤੇਰੇ ਪਾਸ ਰਹੇਗੀ। ਸਹੀ ਹੈ, ਤੇਰੀ ਹਰ ਮੁਸ਼ਕਲ ਹੀ ਤੇਰੇ ਪਾਸ ਰਹੇਗੀ। ਸਹੀ ਗੱਲ ਹੈ ਵੀ ਤੂੰ ਅਰਦਾਸ ਕਰਕੇ ਇਹ ਸਕਦੇ ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰ ਲਈ, ਆਪਣਾ ਕੰਮ ਪੂਰਾ ਹੋ ਜੂ, ਪਰ ਨਹੀਂ, ਉਹ ਖੁਦ ਨੂੰ ਕਰਨਾ ਪੈਂਦਾ। ਸਾਨੂੰ ਭਰੋਸਾ ਹੁੰਦਾ ਵਾਹਿਗੁਰੂ 'ਤੇ ਅਰਦਾਸ ਕਰੀਏ ਅਤੇ ਪਰ ਕੰਮ ਸਾਨੂੰ ਖੁਦ ਨੂੰ ਹੀ ਕਰਨਾ ਪੈਂਦਾ, ਤਾਂ ਉਹ ਹੁੰਦਾ। ਫਿਰ ਉਹ ਜਿਹੜੀ ਆਪਣੀ ਮੁਸ਼ਕਿਲ ਆ ਉਹ ਫਿਰ ਹੱਲ ਹੁੰਦੀ ਹੈ, ਨਹੀਂ ਤਾਂ ਉਹ ਆਪਣੇ ਕੋਲ ਹੀ ਰਹਿੰਦੀ ਹੈ। ਜੀਵਨ ਵਿੱਚ ਜੇ ਤੂੰ ਸੱਚ ਦਾ ਪੱਲਾ ਜੀਵਨ ਵਿੱਚ ਜੇ ਤੂੰ ਜੇ ਤੂੰ ਨਾ ਸੱਚ ਦਾ ਪੱਲਾ ਫੜਿਆ, ਸੱਜਣਾ ਤੇਰੀ ਬਿਰਤੀ ਬਣ ਕੇ ਦਾਸ ਰਹੇਗੀ। ਦਾਸ ਕਹਿੰਦੇ ਆ ਗੁਲਾਮ ਨੂੰ। ਆਪਾਂ ਕਈ ਵਾਰੀ ਕਈ ਬੰਦਿਆਂ ਨੂੰ ਕਹਿੰਦੇ ਸੁਣਿਆ ਹੁੰਦਾ ਵੀ ਦਾਸ ਤੁਹਾਡਾ ਤੁਹਾਡਾ ਮੈਂ ਦਾਸ ਹਾਂ। ਉਹਦਾ ਕਹਿਣ ਦਾ ਮਤਲਬ ਸਿੱਧਾ ਇਹ ਨਹੀਂ ਹੁੰਦਾ ਵੀ ਮੈਂ ਤੁਹਾਡਾ ਗੁਲਾਮ ਹਾਂ, ਪਰ ਉਹ ਕਹਿੰਦੇ ਮੈਂ ਤੁਹਾਡਾ ਦਾਸ ਹਾਂ। ਅੱਗੇ ਨੇ ਜਿਹੜਾ ਲਿਖਿਆ ਨਾ, ਆਪਾਂ ਦੁਬਾਰਾ ਪੜ੍ਹਦੇ ਹਾਂ। ਜੀਵਨ ਵਿੱਚ ਜੇ ਤੂੰ ਨਾ ਸੱਚ ਦਾ ਪੱਲਾ ਫੜਿਆ, ਸੱਜਣਾ ਤੇਰੀ ਬਿਰਤੀ ਬਣ ਕੇ ਦਾਸ ਰਹੇਗੀ। ਮਤਲਬ ਵੀ ਤੇਰੀ ਬਿਰਤੀ ਉਹਨਾਂ ਲੋਕਾਂ ਦੀ ਦਾਸ ਰਹੇਗੀ ਜਿਹੜਾ ਕੁਛ ਕਰ ਗਏ, ਹੈ ਨਾ, ਜਿਨ੍ਹਾਂ ਨੇ ਆਪਣੀਆਂ ਮੰਜ਼ਿਲਾਂ ਪਾ ਲਈਆਂ, ਤਾਂ ਤੇਰੀ ਸੋਚ ਉਹਨਾਂ ਦੇ ਉੱਪਰ ਜੇ ਤੂੰ ਖੁਦ ਨਾ ਕੁਛ ਕਰਿਆ। ਅਤੇ ਤੇਰੇ ਮਨ ਦਾ ਹਨੇਰਾ ਜਦ ਤੱਕ ਦੂਰ ਨਹੀਂ ਹੁੰਦਾ। ਆਪਣੇ ਮਨ ਦੇ ਵਿੱਚ ਡਰ, ਹਨੇਰਾ, ਵਹਿਮ, ਇਹ ਚੀਜ਼ਾਂ ਜਦੋਂ ਆਪਣੇ ਮਨ ਦੇ ਵਿੱਚ ਨੇ ਨਾ, ਇਹ ਦੂਰ ਨਹੀਂ ਹੁੰਦੀਆਂ, ਅਤੇ ਤੇਰੀ ਸੋਚ ਹਨੇਰੇ ਵਿੱਚ ਕਰਦੀ ਵਾਸ ਰਹੇਗੀ, ਵੀ ਤੇਰੀ ਸੋਚ ਉੱਥੇ ਹੀ ਖੜ੍ਹੀ ਰਹੂਗੀ, ਅੱਗੇ ਵਧਣੀ ਤੇਰੀ ਸੋਚ, ਤੂੰ ਅੱਗੇ ਸੋਚ ਹੀ ਨਹੀਂ ਸਕਦਾ ਉਸ ਤੋਂ, ਜਿੰਨਾ ਚਿਰ ਤੂੰ ਆਪਦੇ ਅੰਦਰੋਂ ਡਰ ਨੂੰ, ਵਹਿਮ ਨੂੰ ਨਹੀਂ ਕੱਢਦਾ। ਵਹਿਮ ਵੀ ਇੱਕ ਡਰ ਹੀ ਹੁੰਦਾ, ਵਹਿਮ ਇੱਕ ਡਰ ਪੈਦਾ ਕਰਦਾ। ਅਤੇ ਵੈਸੇ ਵੀ ਆਪਾਂ ਜਦੋਂ ਕੁਛ ਕਰਦੇ ਹਾਂ ਤਾਂ ਪਹਿਲਾਂ ਆਪਣੇ ਮਨ ਦੇ ਵਿੱਚ ਡਰ ਆ ਜਾਂਦਾ ਵੀ ਇੱਥੋਂ ਇਹਦਾ ਕੋਈ ਆਹ ਨਾ ਹੋ ਜਾਏ, ਨੁਕਸਾਨ ਨਾ ਹੋ ਜਾਏ। ਯਾਨੀ ਕਿ ਪੋਜ਼ੀਟਿਵ ਸੋਚਣ ਦੀ ਬਜਾਏ ਆਪਾਂ ਪਹਿਲਾਂ ਨੈਗੇਟਿਵ ਸੋਚਣਾ ਸ਼ੁਰੂ ਕਰ ਦਿੰਦੇ ਹਾਂ। ਸੋ ਨੈਗੇਟਿਵ ਪਹਿਲਾਂ ਨਹੀਂ ਸੋਚਣਾ ਚਾਹੀਦਾ, ਪਹਿਲਾਂ ਪੋਜ਼ੀਟਿਵ ਹੀ ਸੋਚਣਾ ਚਾਹੀਦਾ। ਨੈਗੇਟਿਵ ਜੇ ਤਾਂ ਹੋਣਾ ਤਾਂ ਕੁਦਰਤੀ ਹੋਣਾ ਹੀ ਹੋਣਾ, ਅਤੇ ਪਰ ਉਹਦੇ ਬਾਰੇ ਪਹਿਲਾਂ ਸੋਚ ਕੇ ਫਿਰ ਉਹ ਆਪਾਂ ਕੰਮ ਨਹੀਂ ਕਰਦੇ। ਜੇ ਆਪਾਂ ਜੇ ਕੰਮ ਕਰਦੇ ਆਪਾਂ ਸੋਚਦੇ ਵੀ ਇਹਦਾ ਆਹ ਗਲਤ ਨਤੀਜਾ ਮਾੜਾ ਨਾ ਨਿਕਲਿਆ ਵੀ, ਤਾਂ ਫਿਰ ਉਹ ਹੁੰਦਾ ਹੀ ਨਹੀਂ, ਕਰ ਹੀ ਨਹੀਂ ਸਕਦੇ ਆਪਾਂ। ਸੋ ਸਹੀ ਗੱਲ ਲਿਖਿਆ, ਤੇਰੀ ਸੋਚ ਹਨੇਰੇ 'ਚ ਕਰਦੀ ਵਾਸ ਰਹੀ, ਵੀ ਤੇਰੀ ਸੋਚ ਹੀ ਉੱਥੇ ਖੜ੍ਹੀ ਰਹੂਗੀ ਫਿਰ ਜਿਹੜੀ ਤੂੰ ਸੋਚੀ ਜਾਂਦਾ। ਅੱਗੇ ਵਧਣ ਦਾ ਵਧਣ ਵਧ ਵਧੇਗਾ ਤਾਂ ਤੇਰੀ ਸੋਚ ਨਾਲ ਵਧੇਗਾ, ਜੇ ਚੰਗਾ ਸੋਚੇਗਾ। ਜੇ ਮਾੜਾ ਸੋਚੇਗਾ ਤਾਂ ਸੋਚ ਉੱਥੇ ਖੜ੍ਹੀ ਰਹੂਗੀ। ਅੱਗੇ ਲਿਖਿਆ ਨੇ, ਤੇਰੀ ਸੋਚ ਉਡਾਰੀ ਅੰਦਰ ਜੇ ਅੰਬਰ ਨਹੀਂ, ਉਹੀ ਆ ਗਈ ਗੱਲ ਨਾ ਜਿਹੜੀ ਆਪਾਂ ਪਹਿਲਾਂ ਪੜ੍ਹੀ ਸੀ। ਤੇਰੀ ਸੋਚ ਅਧੂਰੀ ਅਤੇ ਬੇਆਸ ਰਹੇਗੀ। ਸਹੀ ਹੈ ਵੀ ਅਸੀਂ ਉਨਾ ਉੱਚਾ ਸੋਚੀਏ ਵੀ ਅੰਬਰਾਂ ਤੱਕ ਉਡਾਰੀਆਂ ਲਾਉਣ ਦੀ ਸੋਚੀਏ। ਜੇ ਅਸੀਂ ਉਨਾ ਉੱਚਾ ਨਹੀਂ ਸੋਚਦੇ, ਜੇ ਉਨਾ ਉੱਚਾ ਸੋਚਾਂਗੇ ਚਲੋ ਉਦੋਂ ਘੱਟ ਹੋ ਜਾਊਗਾ ਨਾ, ਹੋਊਗਾ ਤਾਂ ਨਾ ਕੁਛ, ਪਰ ਜੇ ਅਸੀਂ ਸੋਚਾਂਗੇ ਹੀ ਨਾ ਕੁਛ ਤਾਂ ਫਿਰ ਕੁਛ ਨਹੀਂ ਹੋਣਾ, ਤਾਂ ਫਿਰ ਇਹ ਅਧੂਰੀ ਆਸ ਰਹੂਗੀ ਨਾ। ਜੀਵਨ ਜਾਂਚ ਨੂੰ ਸਮਝੇ ਬਿਨ ਜਿਉਣਾ ਮੁਸ਼ਕਿਲ ਹੈ। ਬਿਲਕੁਲ ਸਹੀ ਹੈ, ਆਪਾਂ ਜੀਵਨ ਜਾਂਚ ਨੂੰ ਜਿੰਨਾ ਚਿਰ ਸਮਝਦੇ ਨਹੀਂ ਨਾ, ਉਨਾ ਚਿਰ ਜਿਉਣਾ ਮੁਸ਼ਕਿਲ ਹੁੰਦਾ। ਜਦੋਂ ਆਪਾਂ ਜੀਵਨ ਆਪਾਂ ਨੂੰ ਜਿਉਣ ਦੀ ਜਾਂਚ ਆ ਗਈ ਤਾਂ ਫਿਰ ਕੋਈ ਔਖਾ ਨਹੀਂ ਹੁੰਦਾ। ਜੀਵਨ ਜਾਂਚ ਨੂੰ ਸਮਝੇ ਬਿਨਾਂ ਜਿਉਣਾ ਮੁਸ਼ਕਿਲ ਹੈ। ਜੀਵਨ ਸੋਝੀ ਸਭ ਦੀ ਧਰਵਾਸ ਰਹੇਗੀ। ਬਿਲਕੁਲ, ਜਦੋਂ ਆਪਾਂ ਨੂੰ ਜੀਵਨ ਜਾਂਚ ਆ ਗਈ ਨਾ ਜੀ, ਫਿਰ ਉਹ ਆਪਣਾ ਧਰਵਾਸ ਬਣ ਜਾਂਦੀ ਵੀ ਆਪਾਂ ਜ਼ਿੰਦਗੀ ਜਿਉ ਲਾਂਗੇ ਸੌਖੇ। ਉੱਥੇ ਆਪਾਂ ਨੂੰ ਆਪਣੇ ਮਨ ਨੂੰ ਤਸੱਲੀ ਮਿਲ ਜਾਂਦੀ, ਧਰਵਾਸ ਤਸੱਲੀ ਮਿਲ ਜਾਂਦੀ ਹੈ ਵੀ ਆਪਾਂ ਜਦੋਂ ਆਪਾਂ ਨੂੰ ਜਾਂਚ ਆ ਗਈ ਨਾ ਜੀਵਨ ਜਿਉਣ ਦੀ, ਤਾਂ ਫਿਰ ਆਪਾਂ ਨੂੰ ਤਸੱਲੀ ਮਿਲ ਜਾਂਦੀ ਵੀ ਆਪਾਂ ਜੀਵਨ ਜਾਂਚ ਜੀਵਨ ਆਪਾਂ ਸੌਖਾ ਜਿਉ ਸਕਦੇ ਹਾਂ। ਜਿੰਨਾ ਚਿਰ ਆਪਾਂ ਨੂੰ ਜਾਂਚ ਨਹੀਂ, ਉਨਾ ਚਿਰ ਆਪਾਂ ਨੂੰ ਮਨ 'ਚ ਨਹੀਂ ਵੀ ਆਪਾਂ ਜ਼ਿੰਦਗੀ ਕਿਵੇਂ ਟਪਾਵਾਂਗੇ ਨਾ। ਖੁਦ ਰਾਹ ਤਲਾਸ਼ਣ ਵਾਲੇ ਮੰਜ਼ਿਲ ਪਾਉਂਦੇ ਨੇ, ਮੁਰਦੇ ਸਾਹਾਂ ਕੋਲੋਂ ਨਾ ਕੋਈ ਮੁਰਦੇ ਸਾਹਾਂ ਕੋਲੋਂ ਨਾ ਕੋਈ ਆਸ ਰਹੇਗੀ। ਬਿਲਕੁਲ ਸਹੀ ਗੱਲ ਹੈ। ਜਿਹੜੇ ਆਪਣੀ ਮੰਜ਼ਿਲ ਪਾਉਣਾ ਚਾਹੁੰਦੇ ਨੇ, ਉਹ ਆਪਣਾ ਰਾਹ ਖੁਦ ਬਣਾਉਂਦੇ ਨੇ, ਖੁਦ ਤਲਾਸ਼ਦੇ ਨੇ। ਅਤੇ ਜਿਹੜਾ ਮਰੂੰ ਮਰੂੰ ਕਰੀ ਜਾਂਦਾ ਵੀ ਮੈਥੋਂ ਕੁਛ ਹੋਣਾ ਨਹੀਂ, ਉਹ ਤੋਂ ਫਿਰ ਕੀ ਆਸ ਰਹੂਗੀ ਨਾ। ਸਹੀ ਗੱਲ ਹੈ।
ਰਾਹ 'ਚੋਂ ਕੰਡੇ ਚੁਗਣੇ ਅਤੇ ਮੰਜ਼ਿਲ ਪਾਉਣੀ ਹੈ। ਵੀ ਜਿਹੜੀ ਆਪਣੇ ਰਾਹ 'ਚ ਕੰਡੇ ਦਾ ਮਤਲਬ ਵੀ ਜਿਹੜੀ ਆਪਾਂ ਨੂੰ ਮੁਸ਼ਕਿਲ ਆਉਂਦੀ ਆਪਾਂ ਕੋਈ ਕੰਮ ਕਰਦੇ ਹਾਂ, ਕੋਈ ਆਪਾਂ ਕੋਈ ਪ੍ਰਾਪਤ ਕਰਨੀ ਆ ਕੋਈ ਚੀਜ਼ ਹੈ ਨਾ, ਕੋਈ ਕੁਛ ਪਾਉਣਾ ਹੈ, ਉਹਦੇ ਵਿੱਚ ਜਿਹੜੀਆਂ ਆਪਾਂ ਨੂੰ ਤਕਲੀਫਾਂ ਆਉਂਦੀਆਂ ਉਹਨੂੰ ਰਾਹ ਦੇ ਕੰਡੇ ਕਿਹਾ ਜਾਂਦਾ। ਰਾਹ 'ਚੋਂ ਕੰਡੇ ਚੁਗਣੇ ਅਤੇ ਮੰਜ਼ਿਲ ਪਾਉਣੀ ਹੈ, ਮੇਰੀ ਜੀਵਨ ਭਰ ਦੀ ਇਹੋ ਆਸ ਰਹੇਗੀ। ਬੰਦੇ ਨੂੰ ਆਸ ਹੀ ਹੁੰਦੀ ਹੈ, ਬੰਦਾ ਆਸ 'ਤੇ ਜਿਉਂਦਾ, ਆਸ ਦੇ ਸਹਾਰੇ ਚੱਲਦਾ ਬੰਦਾ, ਅਤੇ ਆਸ ਬੰਦੇ ਨੂੰ ਰੱਖਣੀ ਚਾਹੀਦੀ ਹੈ, ਪਰ ਚੰਗੇ ਕੰਮਾਂ ਦੀ, ਮਾੜੇ ਕੰਮਾਂ ਦੀ ਨਹੀਂ। ਜਾਂ ਇਹ ਨਹੀਂ ਹੋਣਾ ਚਾਹੀਦਾ ਵੀ ਕੋਈ ਪਖੰਡੀ ਸਾਡਾ ਕੁਛ ਕਰਕੇ ਦੇਊ, ਅਸੀਂ ਉਹਨੂੰ ਮੱਥਾ ਟੇਕ ਦਾਂਗੇ, ਉਸ ਤਰ੍ਹਾਂ ਨਹੀਂ, ਖੁਦ ਨੂੰ ਕੁਛ ਕਰਨਾ ਪੈਂਦਾ। ਅਤੇ ਅੱਗੇ ਨੇ ਲਿਖਿਆ, ਕਿਰਨਾਂ ਦਾ ਬਣ ਹਾਣੀ ਜਿਉਣਾ ਪੈਣਾ ਹੈ। ਕਿਰਨਾਂ ਕੋਈ ਲੇਡੀਜ਼ ਦਾ ਨਹੀਂ ਲਿਖਿਆ ਇੱਥੇ, ਕਿਰਨਾਂ ਸੂਰਜ ਦੀਆਂ ਕਿਰਨਾਂ। ਕਿਰਨਾਂ ਦਾ ਬਣ ਹਾਣੀ ਜਿਉਣਾ ਪੈਣਾ ਹੈ, ਰਾਣੇ ਤੇਰੀ ਹਸਤੀ ਫਿਰ ਹੀ ਖਾਸ ਰਹੇਗੀ। ਜੇ ਆਪਾਂ ਸੂਰਜ ਵਾਂਗੂ ਚਮਕਾਂਗੇ ਨਾ, ਸੂਰਜ ਦੀਆਂ ਕਿਰਨਾਂ ਵਾਂਗੂ, ਤਾਂ ਫਿਰ ਹੀ ਆਪਣੀ ਹਸਤੀ ਕੁਛ ਬਣੂਗੀ ਅਤੇ ਹਨੇਰੇ ਵਿੱਚ ਰਿਹਾ ਕੁਛ ਨਹੀਂ ਬਣਨਾ। ਸੋ ਬਹੁਤ ਵਧੀਆ ਲੇਖ ਸੀਗਾ ਅਤੇ ਆਪਾਂ ਦੋਸਤਾਂ ਨਾਲ ਸ਼ੇਅ ਸ਼ੇਅਰ ਕੀਤਾ। ਪਹਿਲਾਂ ਮੈਂ ਪੜ੍ਹਿਆ, ਪਰ ਸਮਝਿਆ ਇਹਦੇ ਵਿੱਚ, ਕਿਉਂਕਿ ਵਿਅੰਗ ਹੈ, ਵਿਅੰਗ ਹਰੇਕ ਬੰਦੇ ਦੀ ਸਮਝ ਤੋਂ ਮਤਲਬ ਵੀ ਬਾਹਰ ਹੁੰਦਾ। ਕੋਈ ਕੋਈ ਬੰਦਾ ਸਮਝਦਾ, ਜਿਹਨੂੰ ਜਿਹੜਾ ਸਾਹਿਤ ਜ਼ਿਆਦਾ ਪੜ੍ਹਦਾ ਰਹਿੰਦਾ ਉਹਨੂੰ ਵਿਅੰਗ ਦਾ ਪਤਾ ਹੁੰਦਾ ਵੀ ਕੀ ਲਿਖਿਆ। ਬਾਕੀ ਤਾਂ ਪੜ੍ਹ ਤਾਂ ਲੈਂਦੇ ਨੇ ਪਰ ਪਤਾ ਨਹੀਂ ਲੱਗਦਾ ਵੀ ਇਹਦਾ ਕੀ ਕੀ ਅਰਥ ਬਣਦਾ। ਸੋ thank you, ਧੰਨਵਾਦ।